ਅਸਲਾ ਲਾਇਸੈਂਸ। ਆਪਣੇ ਲੋਕ ਨਾ ਮਤਲਬ ਜਦੋਂ ਹੁੰਦਾ ਅਸਲਾ ਰੀਨਿਊ ਦੀ ਡੇਟ ਆਉਂਦੀ ਹੈ ਨੇੜੇ, ਵੈਸੇ ਡਰ ਜਾਂਦੇ ਆ ਵੀ ਪਤਾ ਨਹੀਂ ਕੀ ਸਿਸਟਮ ਹੋਊਗਾ, ਕੀ ਨਹੀਂ ਹੋਊਗਾ। ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ ਅਸਲਾ ਲਾਇਸੈਂਸ ਰੀਨਿਊ ਕਰਾਉਣ ਦਾ ਤਰੀਕਾ ਤੇ ਉਹਦੇ ਤੇ ਕਿੰਨਾ ਖਰਚਾ ਆਉਂਦਾ ਤੇ ਕਿੰਨਾ ਕੁ ਸਮਾਂ ਲੱਗਦਾ। ਤੇ ਵੈਸੇ ਤਾਂ ਜੇ ਤਾਂ ਅਸਲਾ ਤੁਹਾਡੇ ਕੋਲੇ ਹੈ ਤਾਂ ਤੁਹਾਨੂੰ ਮਤਲਬ ਉਹ ਨਾਲ ਲੈ ਕੇ ਜਾਣਾ ਪੈਂਦਾ ਜਾਂ ਉਹਦਾ ਵੱਟ ਕਹਿ ਲਓ, ਤੇ ਜੇ ਜਮ੍ਹਾਂ ਤਾਂ ਉਹਦੀ ਰਸੀਦ। ਅੱਜ ਕੱਲ੍ਹ ਆਪਣੇ ਇਲੈਕਸ਼ਨਾਂ ਟਾਈਮ ਤੁਹਾਨੂੰ ਪਤਾ ਚੱਲਦਾ ਹੀ ਰਹਿੰਦਾ ਤੇ ਆਪਣੇ ਅਸਲੇ ਜਮ੍ਹਾਂ ਹੀ ਹੁੰਦੇ ਆ ਤੇ ਰਸੀਦ ਆਪਣੇ ਕੋਲ ਹੁੰਦੀ ਹੈ। ਤੇ ਕੋਸ਼ਿਸ਼ ਕਰੋ ਵੀ 2-3 ਮਹੀਨੇ ਪਹਿਲਾਂ ਆਪਾਂ ਜਿਹੜਾ ਅਸਲਾ ਲਾਇਸੈਂਸ ਦਾ ਰੀਨਿਊ ਕਰਾ ਲਈਏ, ਕਿਉਂਕਿ ਮੁੜ ਕੇ ਦਿੱਕਤ ਨਹੀਂ ਆਉਂਦੀ, ਕਾਹਲੀ ਵਿੱਚ ਕੰਮ ਉਵੇਂ ਲੋਟ ਨਹੀਂ ਆਉਂਦਾ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ, ਇੱਕ ਅਸਲੇ ਦੀ ਜਿਹੜੀ ਫਾਈਲ ਭਰਵਾਉਣੀ ਹੈ। ਵੈਸੇ ਤਾਂ ਜੇ ਤੁਸੀਂ ਕਿਤੋਂ ਊਂ ਸੁਵਿਧਾ ਸੈਂਟਰ 'ਚ ਭਰਾਉਂਗੇ ਤਾਂ ਸ਼ਾਇਦ ਸਸਤੀ ਭਰੀ ਜਾਵੇ, ਪਰ ਬਾਹਰ 300-400 ਰੁਪਏ ਜਾਂ 500 ਰੁਪਏ ਲੈਂਦੇ ਆ ਤਹਿਸੀਲ ਦੇ ਵਿੱਚ, ਤਾਂ ਉਹ ਮਿੰਟੋ ਮਿੰਟ ਹੀ ਭਰ ਦਿੰਦੇ ਆ। ਤੁਹਾਨੂੰ ਕੋਈ ਭਕਾਈ ਕਰਨ ਦੀ ਲੋੜ ਨਹੀਂ, ਜਾ ਕੇ ਆਪਦਾ ਲਾਇਸੈਂਸ ਦਿਓ, ਜਿਹੜੀ ਰਸੀਦ ਆ ਜਮ੍ਹਾਂ ਕਰਾਈ ਵਾਲੀ ਉਹ ਦਿਓ, ਤੇ ਇੰਨਾ ਕੰਮ ਹੈ। ਤੇ ਮੇਰੇ ਦੋਸਤ ਆ ਬਹੁਤ, ਮੈਂ ਤੁਹਾਨੂੰ ਦੱਸ ਦੂੰਗਾ, 5 ਮਿੰਟਾਂ ਦਾ ਕੰਮ ਹੀ ਹੈ। ਉਸ ਤੋਂ ਬਾਅਦ ਜੀ ਉਹ ਤੁਹਾਨੂੰ ਜਿਹੜੇ ਤਹਿਸੀਲ ਦੇ ਵਿੱਚੋਂ ਜਿਹੜਾ ਮਾਰਕ ਕਰਾ ਕੇ ਦੇਣਗੇ, ਜਿਹਦੇ ਤੋਂ ਬਾਅਦ ਤੁਹਾਡਾ ਹੋਊਗਾ ਡੋਪ ਟੈਸਟ। ਡੋਪ ਟੈਸਟ ਦੀ ਫੀਸ ਹੈਗੀ ਹੈ ਜੀ 1500 ਰੁਪਈਆ। ਅੱਛਾ ਜੀ, ਜਿਹੜਾ ਮਲੋਟ ਹੈ ਸ਼ਹਿਰ, ਮਲੋਟ ਸ਼ਹਿਰ ਦੇ ਵਿੱਚ ਮੰਗਲਵਾਰ ਤੇ ਵੀਰਵਾਰ ਨੂੰ ਡੋਪ ਟੈਸਟ ਹੁੰਦਾ ਤੇ ਬਾਕੀ ਥਾਵਾਂ ਤੇ ਬੁੱਧਵਾਰ ਨੂੰ ਤੇ ਸ਼ੁੱਕਰਵਾਰ ਨੂੰ ਹੁੰਦਾ। ਤੇ ਤੁਸੀਂ ਸਭ ਤੋਂ ਪਹਿਲਾਂ ਹਸਪੀਟਲ ਜਾਣਾ, ਉੱਥੋਂ ਤੁਸੀਂ ਜਿਹੜੀ ਸਾਈਡ ਤੇ ਪਰਚੀ ਕੱਟਦੇ, ਪਰਚੀ ਕਟਾ ਲੈਣੀ ਹੈ ਤੇ ਉਹਨਾਂ ਨੂੰ ਦੱਸ ਦੇਣਾ ਵੀ ਡੋਪ ਟੈਸਟ ਕਰਾਉਣਾ, ਉਹ ਤੁਹਾਡੀ 1500 ਦੀ ਪਰਚੀ ਕੱਟ ਦੇਣਗੇ। ਉਦੋਂ ਜਿਹੜਾ ਮਲੋਟ ਵਾਲੇ ਆ ਉਹਨਾਂ ਨੂੰ ਤਾਂ ਭੇਜ ਦੇਣਗੇ, ਦੱਸ ਦੇਣਗੇ ਕਿੱਥੇ ਜਾਣਾ ਤੁਸੀਂ, ਹੋਰ ਸ਼ਹਿਰ 'ਚ ਵੀ ਹੋ ਤੁਸੀਂ। ਵੈਸੇ ਤਾਂ ਮਲੋਟ ਆਪਣੇ ਹੁੰਦਾ, ਇੱਥੇ ਆਪਣੇ ਲੈਬੋਰਟਰੀ ਉੱਧਰ ਜਾਣਾ ਹੁੰਦਾ। ਉਦੋਂ ਬਾਅਦ ਜੀ ਤੁਹਾਨੂੰ ਉਹ ਕਹਿ ਦੇਣਗੇ ਵੀ 1 ਵਜੇ ਆ ਜਾਓ, ਤੁਹਾਡਾ ਅਸੀਂ ਡੋਪ ਟੈਸਟ ਕਰ ਦਿੰਦੇ ਹਾਂ, ਤੇ ਨਾਲ ਹੀ ਤੁਹਾਡਾ ਜਿਹੜਾ ਅੱਖਾਂ ਦਾ ਚੈੱਕਅਪ ਵੀ ਹੋ ਜਾਊਗਾ। ਤੇ ਜਿਹੜੇ ਮਲੋਟ ਵਾਲੇ 1 ਵਜੇ ਦਾ ਟਾਈਮ ਹੁੰਦਾ, ਮੰਨ ਕੇ ਚੱਲੋ ਵੀ 1:30 ਵਜੇ ਤਾਈਂ ਕੰਮ ਚੱਲ ਪੈਂਦਾ, ਤੇ ਉਦੋਂ ਬਾਅਦ ਘੰਟੇ ਕੁ ਦੇ ਵਿੱਚ ਤੁਹਾਡਾ ਟੈਸਟ ਕਰਕੇ ਤੁਹਾਨੂੰ ਦੱਸ ਦੇਣਗੇ ਵੀ ਨੈਗੇਟਿਵ ਹੈ ਕਿ ਪੋਜ਼ੀਟਿਵ ਹੈ। ਤੇ ਜੇ ਤਾਂ ਤੁਹਾਡਾ ਜਾਂਦਾ ਵੀ ਨੈਗੇਟਿਵ ਵੀ ਸਹੀ ਹੈ ਤੇ ਫਿਰ ਤਾਂ ਚਲੋ ਕੋਈ ਗੱਲ ਨਹੀਂ, ਜੇ ਪੋਜ਼ੀਟਿਵ ਆਉਂਦਾ ਤਾਂ ਫਿਰ ਤੁਹਾਡੀ ਜਿਹੜੀ ਫੀਸ ਐਵੇਂ ਜਾਂਦੀ ਹੈ ਤੇ ਤੁਸੀਂ ਮਤਲਬ ਤੁਹਾਨੂੰ ਦੂਜੀ ਵਾਰੀ ਜਿਹੜੀ ਫੀਸ ਭਰਨੀ ਪਊਗੀ। ਤੇ ਇੱਕ ਐਂ ਆ ਵੀ ਕਈ ਵਾਰੀ ਬੰਦੇ ਨੂੰ ਕੰਮ ਹੁੰਦਾ, ਜਿਵੇਂ ਮੰਨ ਲਓ ਆਪਾਂ ਅੱਜ 1500 ਫੀਸ ਭਰਤੀ, ਆਪਾਂ ਨਾਂ ਲਿਖਾਤਾ ਉੱਥੇ, ਤੇ ਅੱਛਾ ਉੱਥੇ ਇੱਕ ਫੋਟੋ ਵੀ ਲੱਗਦੀ ਹੈ, ਫੋਟੋ ਨਾਲ ਲੈ ਕੇ ਜਾਣੀ, ਉਹ ਡਾਕੂਮੈਂਟ ਚੱਲ ਬੰਦਾ ਫੋਨ ਤੇ ਪੁੱਛ ਲੈਂਦਾ ਕੀ ਕੁਛ ਚਾਹੀਦਾ। ਤੇ ਜਿਵੇਂ ਮੰਨ ਲਓ ਆਪਾਂ ਅੱਜ ਫੀਸ ਜਮ੍ਹਾਂ ਕਰਾ ਕੇ ਡਾਕਟਰ ਕੋਲ ਜਾ ਵੜੇ, ਭਾਈ ਉਹਨੇ ਕਹਿਤਾ 1 ਵਜੇ ਆ ਜਾਓ, ਆਪਾਂ ਨੂੰ ਕਹਿਤਾ ਅੱਜ ਤਾਂ ਵਿਹਲਾ ਨਹੀਂ ਗਾ, ਜਿਵੇਂ ਮੰਗਲਵਾਰ ਨੂੰ ਗਏ ਆਪਾਂ, ਤਾਂ ਉਹ ਤੁਹਾਨੂੰ ਕਹਿ ਦੇਣਗੇ ਤੁਸੀਂ ਵੀਰਵਾਰ ਨੂੰ ਆ ਜਾਓ, ਤੇ ਆਪਣੇ ਕੋਲ ਮਤਲਬ 15-20 ਦਿਨਾਂ ਦਾ ਟਾਈਮ ਹੁੰਦਾ, ਜਦੋਂ ਮਰਜ਼ੀ ਕਰਾ ਲਓ। ਤੇ ਫਿਰ ਮਤਲਬ ਤੁਸੀਂ ਵੀਰਵਾਰ ਨੂੰ ਵੀ ਜਾ ਸਕਦੇ ਹੋ, ਜਾਣਾ ਉਹੀ ਟਾਈਮ ਹੈ 1 ਵਜੇ। ਉਦੋਂ ਬਾਅਦ ਜੀ ਤੁਹਾਨੂੰ ਰਿਪੋਰਟ ਦੇ ਦੇਣਗੇ ਉਹ, ਤੇ ਜਿਹੜੀ ਰਿਪੋਰਟ ਤੁਸੀਂ ਲੈ ਕੇ ਸਿੱਧਾ ਜਾਣਾ ਹੈ ਤਹਿਸੀਲ ਦੇ ਵਿੱਚ, ਸੁਵਿਧਾ ਸੈਂਟਰ ਜਿੱਥੇ ਬਣੇ ਹੁੰਦੇ ਆ, ਸੁਵਿਧਾ ਸੈਂਟਰ ਜਾ ਕੇ ਤੁਸੀਂ ਉਹਨੂੰ ਜਮ੍ਹਾਂ ਕਰਾਉਣਾ, ਤੁਹਾਡੇ ਉੱਤੇ ਫੋਟੋ ਹੋਊਗੀ ਤੇ ਫੀਸ ਹੋਊਗੀ ਜਿਹੜੀ ਅਸਲਾ ਲਾਇਸੈਂਸ ਰੀਨਿਊ ਦੀ, ਉਹ ਅਸਲੇ ਹਿਸਾਬ ਨਾਲ ਹੁੰਦੀ 4-5 ਹਜ਼ਾਰ ਦੇ ਲਾਗੇ ਤਾਗੇ ਜਿੰਨੀ ਵੀ ਹੁੰਦੀ ਹੈ। ਤੇ ਸਾਰਾ ਖਰਚਾ ਇੰਨਾ ਕੁ ਆਉਂਦਾ 5-6 ਹਜ਼ਾਰ ਰੁਪਈਆ, ਤੇ ਮਿੰਟੋ ਮਿੰਟੀ ਜਿਹੜਾ ਤੁਹਾਡਾ ਕੰਮ ਆ ਉਹ ਹੋ ਜਾਂਦਾ। ਅੱਛਾ, ਜਦੋਂ ਤੁਸੀਂ ਆਪਦੀ ਜਿਹੜੀ ਉੱਥੇ ਫਾਈਲ ਜਮ੍ਹਾਂ ਕਰਾ ਦਿੰਦੇ ਹੋ ਰੀਨਿਊ ਵਾਲੀ, ਤੇ ਜਿਹੜੀ ਫੀਸ ਭਰ ਕੇ ਤੁਹਾਨੂੰ ਰਸੀਦ ਵੀ ਦਿੰਦੇ ਆ ਉਹ, ਉਸ ਤੋਂ ਬਾਅਦ ਤੁਹਾਨੂੰ ਕੁਝ ਦਿਨਾਂ ਬਾਅਦ ਜਿਹੜੀ ਪੁਲਿਸ ਇਨਕੁਆਇਰੀ ਆਊਗੀ ਜੋ ਤੁਹਾਨੂੰ ਕਰਾਉਣੀ ਪੈਂਦੀ ਹੈ, ਉਹ ਤੁਹਾਨੂੰ ਥਾਣੇ 'ਚੋਂ ਫੋਨ ਆਊਗਾ। ਉਸ ਤੋਂ ਬਾਅਦ ਤੁਸੀਂ ਦੋ ਮੈਂਬਰਾਂ ਦੇ ਸਾਈਨ ਕਰਾਉਣੇ ਆ, ਉਹ ਘਰੇ ਆ ਕਰ ਜਾਣਗੇ ਜਾਂ ਉੱਥੇ ਤੁਹਾਨੂੰ ਜਾਣਾ ਪਊ ਥਾਣੇ 'ਚ, ਉਹ ਫੋਨ ਆਉਣ 'ਤੇ ਪਤਾ ਲੱਗੂਗਾ ਜਿਹੜਾ ਤੁਹਾਡਾ ਤੁਹਾਨੂੰ ਥਾਣਾ ਪੈਂਦਾ। ਜਿਵੇਂ ਸਾਨੂੰ ਲੰਬੀ ਪੈਂਦਾ ਤਾਂ ਲੰਬੀ ਤੋਂ ਸਾਨੂੰ ਫੋਨ ਆਉਣਾ ਤੇ ਉੱਥੇ ਜਾ ਕੇ ਜਿਹੜੀ ਇਨਕੁਆਇਰੀ ਕਰਾਉਣੀ ਪੈਂਦੀ ਹੈ।
ਤੇ ਜੇ ਤੁਹਾਡੇ ਤੇ ਕੋਈ ਪਰਚਾ ਹੈ, ਉਹ ਨਿਬੜਿਆ, ਤਾਂ ਉਹਦੇ ਤੁਹਾਨੂੰ ਜਿਹੜੇ ਨਾਲ ਲਾਉਣੇ ਪੈਣਗੇ ਫਾਰਮ ਹੁੰਦੇ ਜਿਹੜੇ। ਜੇ ਕੋਈ ਨਹੀਂ ਤਾਂ ਫਿਰ ਤਾਂ ਕੋਈ ਗੱਲ ਹੀ ਨਹੀਂ, ਬਸ ਸਾਈਨ ਕਰਾਉਣਗੇ ਤੇ ਤੁਹਾਨੂੰ ਉਦੋਂ ਬਾਅਦ ਜਿਹੜਾ ਉਹ ਫਾਈਲ ਹੈ ਜਿਹੜੀ ਹੈ, ਤੁਹਾਡਾ ਲਾਈਸੈਂਸ ਆ ਤੇ ਰਿਪੋਰਟ ਹੈ ਜਿਹੜੀ ਸਹੀ ਭੇਜ ਦੇਣਗੇ। ਅੱਛਾ, ਜੇ ਤੁਸੀਂ ਭੁੱਲ ਜਾਂਦੇ ਹੋ ਅਸਲਾ ਲਾਈਸੈਂਸ ਰੀਨਿਊ ਕਰਾਉਣੇ, ਕਈ ਬੰਦੇ ਭੁੱਲ ਜਾਂਦੇ, ਪਿਆ ਪਿਆ ਭੁੱਲ ਜਾਂਦਾ ਬੰਦਾ, ਫਿਰ ਜੀ ਤੁਹਾਡੀ ਜਿਹੜੀ ਤਰੀਕ ਪੈਂਦੀ ਹੈ ADC ਸਾਹਿਬ ਕੋਲੇ, ਜੇ ਜ਼ਿਆਦਾ ਦਿਨ ਲੰਘੇ ਹੋਣ ਤਾਂ, ਤੇ ਤੁਹਾਨੂੰ ਫਾਈਨ ਵੀ ਪੈਂਦਾ ਦਿਨਾਂ ਦੇ ਹਿਸਾਬ ਨਾਲ। ਤੇ ਬਾਕੀ ਉਹਦੇ ਵਿੱਚ ਮੈਨੂੰ ਲੱਗਦਾ ਇੱਕ ਦੋ ਵਾਰੀ ਛੱਡ ਵੀ ਦਿੰਦੇ ਆ, ਵੀ ਕਹਿ ਦਿੰਦੇ ਚਲੋ ਕੋਈ ਨਹੀਂ, ਗਾਂਹ ਨੂੰ ਧਿਆਨ ਰੱਖਿਓ। ਬਾਕੀ ਇਹਦੀ ਜਿਹੜੀ ਫੀਸ ਆ ਉਹ ਤੁਹਾਨੂੰ ਭਰਨੀ ਪੈਂਦੀ ਹੈ। ਉਸ ਅਕੋਰਡਿੰਗ ਆਪਦਾ ਜਿਹੜਾ ਪਹਿਲਾਂ ਹੀ ਜਿਹੜੇ ਆਪਦੇ ਅਸਲੇ ਵੈਪਨ ਆ, ਉਹਨਾਂ ਦੇ ਜਿਹੜੇ ਲਾਈਸੈਂਸ ਆ ਉਹ ਪਹਿਲੇ ਦੇਖ ਲਓ, ਤੁਹਾਡੇ ਲਾਈਸੈਂਸ ਕਦੋਂ ਰੀਨਿਊ ਹੋਣੇ ਆ ਤੇ ਕਿੰਨਾ ਸਮਾਂ ਬਾਕੀ ਹੈ। ਤੇ ਬਾਕੀ ਇਹੀ ਚਾਰ ਗੱਲਾਂ। ਬਾਕੀ ਜੇ ਕਿਸੇ ਨੂੰ ਲੋੜ ਪਵੇ, ਮੇਰੇ ਦੋਸਤ ਹੈਗੇ ਬਹੁਤ, ਮੈਂ ਨੰਬਰ ਪਾ ਦੂੰਗਾ ਜਾਂ ਨੰਬਰ ਮੇਰੇ ਤੋਂ ਲੈ ਲਿਓ ਤੁਸੀਂ, ਜਿਹੜਾ ਤੁਹਾਡਾ ਮਿੰਟੋ ਮਿੰਟੀ ਜਿਹੜਾ ਵੈਪਨ ਲਾਈਸੈਂਸ ਹੈ ਰੀਨਿਊ ਕਰ ਦੇਣਗੇ। ਤੇ ਬਾਕੀ ਬਸ ਇਹੀ ਤੁਹਾਡੇ ਤੱਕ ਜਾਣਕਾਰੀ ਲੈ ਕੇ ਆਉਣੀ ਸੀ। ਮੈਂ ਕਿਹਾ ਬਹੁਤ ਸਾਰੇ ਲੋਕਾਂ ਦਾ ਮਸਲਾ ਬਣ ਜਾਂਦਾ ਵੀ ਘਬਰਾ ਜਾਂਦੇ ਕਿਵੇਂ ਹੁੰਦੇ ਆ, ਕਿਉਂਕਿ ਜਿਹੜਾ ਇਹ ਲਾਈਸੈਂਸ ਹੁੰਦੇ ਆ ਇਹਨਾਂ ਦੀ ਨਾ ਮਤਲਬ ਰੀਨਿਊ ਕਰਾਉਣ ਦਾ ਸਿਸਟਮ ਥੋੜ੍ਹੇ ਥੋੜ੍ਹੇ ਸਮੇਂ ਬਾਅਦ ਚੇਂਜ ਹੁੰਦਾ ਰਹਿੰਦਾ। ਤਾਂ ਕਰਕੇ ਇੱਕ ਜਿਹੜਾ ਹੁਣ ਚੱਲ ਰਿਹਾ ਅੱਜ ਕੱਲ੍ਹ ਉਹ ਮੈਂ ਤੁਹਾਨੂੰ ਦੱਸ ਰਿਹਾ। ਤੇ ਉਮੀਦ ਆ ਤੁਹਾਨੂੰ ਅੱਜ ਦੀ ਜਾਣਕਾਰੀ ਪਸੰਦ ਆਈ ਹੋਣੀ ਹੈ। video ਨੂੰ ਵੱਧ ਤੋਂ ਵੱਧ share ਕਰ ਦਿਓ ਤਾਂ ਜੋ ਇਹ ਜਾਣਕਾਰੀ ਹਰ ਇੱਕ ਤੱਕ ਪਹੁੰਚੇ। ਬਹੁਤ ਬਹੁਤ ਧੰਨਵਾਦ, ਮਿਲਦੇ ਹਾਂ ਕਿਸੇ ਦਿਨ ਹੋਰ video ਨਾਲ। ਰੱਬ ਰਾਖਾ।